ਹਾਂ ਵੀ ਮਿੱਤਰੋ, ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਅੱਜ ਦੇ ਆਪਣੇ ਆਪਣੇ ਹੋਰ ਨਵੇਂ ਬਲੌਗ ਦੇ ਵਿੱਚ। ਉਮੀਦ ਆ ਮੇਰੇ ਸਾਰੇ ਭੈਣ ਭਰਾ ਨਾ ਚੜ੍ਹਦੀ ਕਲਾ 'ਚ ਹੋਵੋਗੇ, ਆਪਾਂ ਵੀ ਪੂਰੀ ਚੜ੍ਹਦੀ ਕਲਾ 'ਚ ਆ। ਬਾਕੀ ਰੋਜ਼ ਵਾਂਗੂ ਸਵੇਰ ਹੋ ਗਈ। ਆਹ ਤਾਂ ਮੈਂ ਸੂਰਜ ਦਾ ਰੋਜ਼ ਦਿਖਾਉਣਾ ਹੁੰਦਾ। ਬਾਕੀ ਆ ਚਾਚੇ ਦਾ ਮੁੰਡਾ ਵੀ ਇੱਧਰ ਲਵੇ ਖੇਤ ਵਾਹ ਗਿਆ ਤੀ। ਇਹਨੇ ਮਿੱਤਰੋ ਸਿੰਜੀ ਆ, ਸਿੰਜ ਕੇ ਕਣਕ ਬੀਜੀ, ਉਹ ਕੀਤਾ ਸੀ ਇਹਨਾਂ ਨੇ, ਸੱਬੀ ਲਾਏ ਹੋਏ ਤੇ ਝੋਨਾ ਸਾਰਾ ਕੀਤਾ ਵੱਢ ਲਿਆ ਸੀ। ਬਾਕੀ ਇੱਧਰ ਕਰੋ ਚੈੱਕ, ਵਾਹਿਗੁਰੂ ਦੀ ਕਿਰਪਾ ਨਾਲ ਆਪਣੀ ਵੀ ਕਣਕ ਹਰੀ ਹੋਈ ਆਈ, ਯਾਨੀ ਕਿ ਕਿਤੇ ਕਿਤੇ ਬਾਹਰ ਦਿਖਣ ਲੱਗ ਗਈ। ਤੁਹਾਨੂੰ ਦਿਖਾਵਾਂ, ਆਹ ਦੇਖੋ, ਜਿਵੇਂ ਜੇ ਦੇਖਦੀ ਹੋ ਕੈਮਰੇ 'ਚ, ਆਹ ਦੇਖੋ ਦੀਂਹਦਾ ਸਿਆੜ, ਕਰੋ ਚੈੱਕ। ਬਾਕੀ ਐ ਯਾਨੀ ਕਿ ਕਿਤੇ ਕਿਤੇ ਦਿਖਣ ਲੱਗ ਗਈ। ਬਾਕੀ ਹਨਾ ਕੱਲ ਨੂੰ ਦਿਖਣ ਲੱਗ ਜੂ, ਯਾਨੀ ਕਿ ਕੱਲ ਨੂੰ ਆਪਣੇ ਪੋਰ ਪੂਰਾ ਬਾਹਰ ਆ ਜਾਊਗਾ। ਯਾਨੀ ਕਿ ਹੁਣ ਐ ਕਿਤੇ ਕਿਤੇ ਜਿੱਥੇ ਜਿਵੇਂ ਬ- ਜਿੱਥੇ ਕੋਏ ਲਾਏ ਹੋਏ ਨੇ ਅਹ ਜਾਂ ਜਿੱਥੇ ਥੋੜੀ ਜਿਹੀ ਨਰਮ ਜਗ੍ਹਾ ਵੱਧ ਦੀ, ਉੱਥੋਂ ਯਾਨੀ ਕਿ ਐਂ ਆਪਣੀ ਬਾਹਰ ਨਿਕਲ ਆਈ। ਇੱਕ ਆਪਾਂ ਨੂੰ ਨਾ ਖਤਰਾ ਸਿਰਫ ਇੱਕ ਪੋਰ ਦਾ ਹੀ ਆ ਯਾਰ, ਉਹ ਪੋਰ ਨਾ ਥੋੜਾ ਜਿਹਾ ਦਾਣੇ ਉੱਤੇ ਕੇਰਦਾ ਸੀ, ਉਹਦੇ ਥੋੜਾ ਜਿਹਾ ਕਰਕੇ। ਇੱਕ ਤੁਹਾਨੂੰ ਪਤਾ ਦੇਖੀ ਜੇ ਤੁਸੀਂ ਨੇ ਜਾਂ ਕਣਕ ਬੀਜਦੇ ਦੀ ਆਪਣਾ ਸੁਪਰ ਸੀਡਰ ਨਹੀਂ ਲੱਗਿਆ ਸੀ, ਉਹ ਅੱਡ ਪੰਗਾ ਪੈ ਗਿਆ ਸੀ। ਤਾਂ ਕਰਕੇ ਮੈਨੂੰ ਥੋੜੀ ਜਿਹੀ ਇਹਦੀ ਟੈਨਸ਼ਨ ਤੀ ਵੀ ਆਪਣੀ ਵਧੀਆ ਚੱਲ ਹਰੀ ਹੋਇਆ ਵੇ ਕਣਕਾਂ ਨਾ। ਭਰਾਵੋ ਤੁਹਾਨੂੰ ਪਤਾ ਹੀ ਆ ਖਰਚਾ ਬਹੁਤ ਹੋ ਜਾਂਦਾ। ਬਾਕੀ ਆਹ ਕਰੋ ਚੈੱਕ, ਖੜੀ ਆ ਨਾ ਐਂ, ਜਾਣੀ ਕਿ ਕੋਈ ਕੋਈ ਤਾਂ ਸਿਆੜ ਪੂਰਾ ਦੀ ਨਾ, ਜਿਵੇਂ ਆਹ ਦੇਖੋ ਉਰੇ ਜਿਵੇਂ ਮਿੱਟੀ ਘੱਟ ਵਾਲਾ ਹੋ ਗਈ ਨਾ ਹਰੀ, ਆਹ ਦੇਖੋ, ਲੈ ਕਰੋ ਚੈੱਕ, ਐ ਜਿੱਥੇ ਮਿੱਟੀ ਘੱਟ ਆ ਜਾਣੀ ਕਿ ਚਲੋ ਹੁਣ ਐ ਟੈਨਸ਼ਨ ਮੁੱਕ ਗਈ, ਹਰੀ ਹੋ ਆਊਗੀ ਹਨਾ। ਇੱਕ ਤੁਸੀਂ ਆਹ ਆਪਣਾ ਖੱਤਾ ਦੇਖੇ ਜਿਹੜਾ ਵੀਹ ਵਿੱਘੇ ਵਾਲਾ, ਉਹਦੇ ਤੇ ਆਪਾਂ ਬੀਜ ਦੇਤੀ ਲੰਬੇ ਲੋਟ। ਇਹ ਮਿੱਤਰੋ ਆਪਾਂ ਲੰਬੇ ਲੋਟ ਹੀ ਬੀਜ ਦਿੰਦੇ ਆ ਜਾਣ ਕੇ ਵੀ, ਨਾਲ ਤਾਂ ਮਗਰੋਂ ਸਪਰੇਅ ਆਪਾਂ ਕਰਨਾ ਸੌਖਾ। ਆਹ ਖੜਾ ਭਲਵਾਨ, ਬਾਕੀ ਮਿਲੋ ਭਲਵਾਨ ਨੂੰ। ਠੀਕ ਠਾਕ ਆ। ਬਾਕੀ ਆਪਾਂ ਕੋਏ ਕੂਏ ਸਾਰੇ ਲਾਤੇ ਦੀ, ਕਰੋ ਚੈੱਕ ਤੁਸੀਂ। ਇਹੀ ਯਾਰ ਮੈਨੂੰ ਤਾਂ ਐ ਟੈਨਸ਼ਨ ਦੀ ਵੀ ਉਹ ਹਰੀ ਹੋਇਆ ਵੇ ਕਣਕ, ਹੁਣ ਕੋਈ ਟੈਨਸ਼ਨ ਨਹੀਂ। ਆਹ ਦੇਖੋ ਕੋਈ ਕੋਈ ਤਾਂ ਐਂ ਪੂਰਾ ਪੂਰਾ ਭਰਿਆ ਜਾਂਦਾ ਲੈ, ਐ ਸਾਰੇ ਵੀ ਸਿਆੜ ਚ ਦੀਂਦੇ ਨੇ। ਬਾਕੀ ਤੁਹਾਨੂੰ ਪਤਾ ਹਲੇ ਕੈਮਰੇ 'ਚ ਫਿਰ ਇੰਨਾ ਉਹ ਵੀ ਨਹੀਂ ਹੁੰਦਾ। ਜਦ ਇਹ ਪੂਰੀ ਹਰੀ ਹੋਈ ਤੁਹਾਨੂੰ ਕੱਲ ਨੂੰ ਇਹ ਖੇਤ 'ਚ ਲਿਆ ਕੇ ਤੁਹਾਨੂੰ ਫੇਰ ਗੇੜਾ ਮਰਾਊਂਗਾ, ਜਾਣੀ ਕਿ ਵੀ ਹਾਂ। ਆਹ ਦੇਖੋ ਆਪਾਂ ਇੱਧਰ ਖਾਲ ਵੀ ਪਾਤਾ ਦੀ ਪਾਇਆ ਮਿੱਤਰੋ, ਹੱਥਾਂ ਨਹੀਂ ਆ, ਜਾਣੀ ਕਿ ਆਹ ਤਾਂ ਵੱਟਾਂ ਤਵੀ ਵਾਲੇ ਜਿੰਦੇ ਨਾਲ ਪਾ ਲੀਆਂ ਸੀ ਆਪਾਂ ਲੰਬੀਆਂ। ਜਿਹੜਾ ਖਾਲ ਪਾਇਆ ਇਹ ਆਪਾਂ ਹੱਥਾਂ ਵਾਲੇ ਜਿੰਦੇ ਨਹੀਂ ਸਾਰਾ ਪਾਇਆ, ਨਹੀਂ ਯਾਰ ਇਹ ਬਾਹਲਾ ਉਹ ਹੋ ਜਾਂਦਾ, ਤਵੀ ਵਾਲਾ ਜਿੰਦਾ ਕੋ ਲਵੋ ਮਿੱਟੀ ਖਿੱਚਦਾ ਨਹੀਂ ਹੈਗਾ। ਇੱਕ ਇਹ ਮਿੱਤਰੋ ਆਪਾਂ ਪਾਣੀ ਵੀ ਐਂ ਕਰਦੇ ਹੁੰਦੇ ਜਿਵੇਂ ਉਹ ਜਿਹੜਾ ਜੁਆਇੰਟ ਆ ਗਿਆ ਆਪਣੇ ਉਰੇ ਖਾਲ ਦਾ, ਆਹ ਦੇਖੋ ਇੱਥੋਂ ਅੱਧਾ ਪਾਣੀ ਉਧਰ ਨੂੰ ਜਿਵੇਂ ਆਪਾਂ ਆਲੂ ਭਰਦੇ ਹੁੰਦੇ ਆ, ਅੱਧਾ ਇੱਧਰ ਨੂੰ, ਜਿਵੇਂ ਇੱਕ ਕਿਆਰਾ ਉਹ ਕੰਨੀ ਤੇ ਭਰੂ, ਇੱਕ ਕਿਆਰਾ ਇਹ ਕੰਨੀ ਤੇ ਭਰੂਗਾ, ਵੀ ਦੋਹੇ ਪਾਸੇ ਫਿਰ ਆਪਣਾ ਨਾ ਆਹ ਭਲਵਾਨ ਚੱਲੀਏ ਬਰਾਬਰ ਹੀ ਪਾਣੀ ਆਉਂਦਾ ਹੁੰਦਾ। ਆਹ ਦੇਖੋ ਉਰੇ ਜਿਵੇਂ ਆਪਾਂ ਜਿੱਥੇ ਆ ਚੱਕਿਆ ਹੋਇਆ, ਇੱਥੇ ਕਰੋ ਚੈੱਕ ਲੈ, ਉਰੇ ਸਿਆੜ ਐ ਪੂਰੇ ਹੋ ਗਏ, ਜਿਵੇਂ ਆਹ ਸੀ ਇੱਥੋਂ ਜਿੰਦਾ ਚੱਕ ਕੇ ਲਾਇਆ ਹੋਇਆ।
ਬੀ ਆਪਣਾ ਪਿਆ ਤੀ ਯਾਨੀ ਕਿ ਪੂਰਾ ਸੀ ਪਾਇਆ ਗਿਆਰਾਂ ਕਿਲੋ ਦਾ। ਇਹ ਚ ਬੀਜਿਆ ਹੋਇਆ ਆਪਣਾ ਇੱਕ ਸੌ ਸਤਾਸੀ, ਉਹ ਚ ਬੀਜਿਆ ਵੀਹ ਵਿੱਘੇ ਤਿੰਨ ਸੌ ਤਿੰਨ। ਬਾਕੀ ਆਲੂ ਵੀ ਆਪਣੇ ਹਰੇ ਹੋਇਆ ਏ। ਇਹ ਆਪਣਾ ਕੱਲ ਨੂੰ ਜਾਣੀ ਕਿ ਆਪਾਂ ਨੂੰ ਕਲੀਅਰ ਜੇ ਹੋ ਜੂ। ਹਾਂ, ਜਾਣੀ ਕਿ ਹੋਇਆ ਹੀ ਵਧੀਆ ਹਰੀ, ਹੁਣ ਟੈਨਸ਼ਨ ਨਹੀਂ ਕੋਈ, ਪਰ ਦੇਖੀ ਜਾਂਦਾ ਖੱਤੇ 'ਚ। ਚੱਲ ਜਿਹੜਾ ਇੱਕ ਪੂਰਾ ਕੋਈ ਨਾ, ਉਹ ਇੱਕ ਜਿਹੜਾ ਇੱਕ ਪੋਰ ਮਿੱਤਰੋ ਖਰਾਬ, ਉਹਦੀ ਵੀ ਮੈਂ ਤੁਹਾਨੂੰ ਗੱਲ ਦੱਸਦਾ। ਉਹ ਕਿਤੇ ਦਾ ਐ ਆ ਨਾ ਭਲਵਾਨ, ਦਾਣਾ ਧਰਤੀ ਜਾਂ ਕਿਤੇ ਬਾਹਰ ਆ, ਕਿਤੇ ਜਾਣੀ ਕੋ ਤਵੀ ਖਰਾਬ ਦੀ, ਕਿਤੇ ਦਾ ਉਹ ਮਿੱਟੀ ਜਾਣੀ ਕਿ ਪਾਣ ਦੀ ਤੀ ਦਾਣੇ ਤੇ, ਕਈ ਵਾਰੀ ਉਹ ਦਾਣਾ ਬਾਹਰ ਸਿੱਟ ਦਿੰਦੀ ਤੀ, ਐਂ ਚੱਕਰ ਦੀ।
ਹਾਂਜੀ, ਕਿਤੇ ਬਾਹਰ ਆ।
ਫਿਰ ਇੱਕ ਜੇ ਆਪਦਾ ਸੰਦ ਹੋਵੇ, ਤੁਹਾਨੂੰ ਪਤਾ ਇੱਕ ਕਿਰਾਏ ਤੇ ਲੈ ਕੇ ਆਂਦਾ ਹੋਇਆ ਸੀ, ਫਿਰ ਤਾਂ ਕਰਕੇ ਅਸੀਂ ਕਿਹਾ ਚੱਲ ਹੁਣ ਬੀਜ ਕੇ ਪਰੇ ਕਰ। ਫਿਰ ਆਹ ਖੱਤੇ ਤਾਂ ਆਪਾਂ ਨੇ ਫਿਰ ਵੀ ਕੇਰਾਂ ਤਵੀਆਂ ਮਾਰੀਆਂ ਤੇ ਮੂਹਰੇ ਇਹ ਥੋੜੀ ਜਿਹੀ ਪਰਾਲੀ ਝਾਕਦੀ ਆ, ਤਾਂ ਕਰਕੇ ਤੁਸੀਂ ਕਰੋ ਚੈੱਕ। ਜਾਣੀ ਕਿ ਬੀਜਣ ਤੋਂ ਪਹਿਲਾਂ ਕੇਰਾਂ ਮਾਰੀਆਂ ਸੀ, ਪਹਿਲਾਂ ਤਾਂ ਜਿਹੜੀਆਂ ਮਾਰੀਆਂ ਸੀ ਦੋ ਹੋਰ ਮਾਰੀਆਂ ਹੋਈਆਂ ਸੀ। ਜਿਹੜਾ ਆਪਣਾ ਆਹ ਖੱਤਾ, ਇਹ ਜੇ ਤੁਹਾਨੂੰ ਥੋੜੀ ਜਿਹੀ ਸਫਾਈ ਵੱਧ ਲੱਗਦੀ ਉਹ ਇਹ ਬੀਜਿਆ ਦੀ ਆਪਾਂ ਨੇ ਅਗਲੇ ਦਿਨ। ਇਹ ਤੇ ਨਹੀਂ ਹਲੇ ਕਣਕ ਦੇਖਣ ਲੱਗੀ, ਇਹ 'ਚ ਵੀ ਦਿੰਦੀ ਕਿਤੇ ਕਿਤੇ, ਜਾਣੀ ਕਿ ਉਵੇਂ ਨਹੀਂ ਦਿੰਦੀ। ਇਹ ਥੋੜੀ ਜਿਹੀ ਸਫਾਈ ਜਿਵੇਂ ਵੱਧ ਆ ਗਈ, ਇਹ 'ਚ ਵੱਧ ਤਾਂ ਆ ਗਈ। ਇਹ 'ਚ ਮਿੱਤਰੋ ਮੈਂ ਤਵੀਆਂ ਰਾਤ ਨੂੰ ਦੋ ਵਾਰੀ ਮਾਰਤੀਆਂ ਤੀ, ਕਿਉਂ ਇੱਕ ਤਾਂ ਮੈਂ ਸੁਪਰ ਸੀਡਰ ਆ ਚੱਲੀਏ ਅਗਲੇ ਦਿਨ ਖਾਤਰ ਰੱਖ ਲਿਆ ਤੀ। ਫਿਰ ਮੈਂ ਕਿਹਾ ਚੱਲ ਹੁਣ ਦੋ ਦਿਨ ਦਾ ਕਿਰਾਇਆ ਤਾਂ ਦੇਣਾ ਹੀ ਆ, ਵੀ ਆਰਾਮ ਨਾਲ ਆਪਦੀ ਦਿਨੇ ਬੀਜਾਂਗੇ। ਇਹ 'ਚ ਤਾਂ ਕਰਕੇ ਦੇਖੋ ਸਫਾਈ ਸਫੂਈ ਐਨ ਪੂਰੀ ਆ। ਬਾਕੀ ਅੱਜ ਆਪਣੀ ਬੀਜੀ ਨੂੰ ਕਣਕ ਹੋ ਗਏ ਹਫਤਾ ਨਾ, ਹਾਂ ਪੂਰੇ ਅੱਠ ਦਿਨ ਕੇ ਉਹ ਖੱਤੇ ਨੂੰ ਸੱਤ ਦਿਨ ਹੋ ਗਏ। ਹਾਂ ਉਹ ਉਹ ਇੱਕ ਦਿਨ ਪਹਿਲਾਂ ਬੀਜਿਆ ਗਿਆ, ਇੱਕ ਦਿਨ ਲੇਟ ਬੀਜਿਆ ਵਾ, ਇੰਨਾ ਹੀ ਫਰਕ ਆ। ਚਲੋ ਹੁਣ ਚੱਲਦੇ ਆ ਮੋਟਰ ਤੇ। ਖਾਲ ਖੂਲ ਆਪਾਂ ਆਪਣੇ ਸਾਰੇ ਇੱਧਰ ਹੋ ਜਾਣੀ ਕਿ ਕਣਕ ਵਾਲਾ ਕੰਮ ਆਪਣਾ ਫਿਨਿਸ਼ ਆ। ਜੇ ਮਿੱਤਰੋ ਗੱਲ ਇੱਕ ਹੋਰ ਆ, ਜੇ ਸਾਡੇ ਨਾ ਇਦੋਂ ਵੱਧ ਜਿਵੇਂ ਗਿੱਲ 'ਚ ਬੀਜ ਲੈਂਦਾ ਮੈਂ, ਜਿਵੇਂ ਪਹਿਲਾਂ ਬੀਜ ਲੈਂਦਾ, ਹਲੇ ਵੀ ਮੈਨੂੰ ਗਿੱਲ ਚੱਲ ਘੱਟ ਲੱਗਦੀ ਦੀ, ਫਿਰ ਸਾਡੇ ਗੁੱਲੀ ਡੰਡਾ ਯਾਰ ਨਜਾਇਜ਼ ਹੋ ਜਾਂਦਾ, ਨਜਾਇਜ਼ ਹੱਦੋਂ ਵੱਧ। ਜਿਹੜਾ ਆਪਣਾ ਉਹ ਵੀਹ ਵਿੱਘੇ ਵਾਲਾ ਖੱਤਾ ਪਰਲਾ, ਉਹ 'ਚ ਤਾਂ ਤੁਸੀਂ ਐ ਮੰਨ ਲਓ ਵੀ ਸਿਰ ਦੇ ਵਾਲਾਂ ਵਾਂਗੂ ਹੀ ਹਰਾ ਹੋ ਜਾਂਦਾ। ਐਤਕੀ ਮੇਰੀ ਸਲਾਹ ਸਲਾਹ ਉਹਨੂੰ ਪਲਟਾਉਣ ਦੀ ਵੀ ਤੀ, ਪਰ ਫਿਰ ਉਹ ਅੱਧ ਵਿਚਾਲ ਜੀ ਹੋਈ ਗਈ। ਫਿਰ ਤਾਂ ਕਰਕੇ ਨਾ ਗਿੱਲ ਖੁਸ਼ਕ 'ਚ ਐਂ ਆ ਵੀ ਚੱਲ ਜਦ ਨੂੰ ਮਗਰੋਂ ਸਪਰੇਅ ਹੋ ਜੂ, ਨਾਲੇ ਵੀ ਗੁੱਲੀ ਡੰਡਾ ਨਹੀਂ ਹੋਊਗਾ। ਉਹ ਜਾਣੀ ਕਿ ਹਲੇ ਤੱਕ ਤਾਂ ਨਹੀਂ ਹੋਇਆ ਗੁੱਲੀ ਡੰਡਾ, ਬਹੁਤ ਖੁਸ਼ਕ ਬੀਜੀ ਆਪਾਂ ਨੇ ਤਾਂ ਕਣਕ। ਚਲੋ ਫਿਰ ਵੀ ਹੁਣ ਜਿਵੇਂ ਆ ਇੱਧਰ ਮੇਰੇ ਚਾਚੇ ਦੇ ਮੁੰਡੇ ਦੇ ਆ, ਇਹਦੇ ਸਿੰਜ ਕੇ ਉਹ ਕੀਤੀ ਆ, ਇਹਦੇ ਵੀ ਜਾਣੀ ਕਿ ਜੇ ਉਹ ਇੱਕ ਗੱਲ ਆ, ਇਹ ਬਾਹ ਕੇ ਸਿੰਜ ਦਾ ਫੇਰ ਗੱਲ ਹੋਰ ਤੀ ਆ ਨਾ ਭਲਵਾਨ, ਬਾਹ ਕੇ ਚਾਹੇ ਕੇਰਾਂ ਜਾਂ ਤਵੀਆਂ ਫੇਰ ਦਿੰਦੇ ਨੇ, ਹੁਣ ਫੇਰੀਆਂ ਨੇ, ਫੇਰ ਗੁੱਲੀ ਡੰਡਾ ਹਰਾ ਹੋ ਕੇ ਉਹ ਮਰ ਵੀ ਜਾਂਦਾ।
ਹਾਂ ਬਾਅਦ
ਹੁਣ ਇਹ ਕੰਮ ਹੋਊਗਾ ਦੇਖੀ ਖਰਾਬ, ਗਿੱਲ ਵੱਧ ਜਾਂ ਤਾਂ ਦੋ ਦਿਨ ਸੁਕਾ ਲਵੇ, ਬੀਜਣ ਦੀ ਵੀ ਮੈਨੂੰ ਲੱਗਦਾ ਕਾਹਲੀ ਕਰਦਾ। ਚਲੋ ਦੇਖੀ ਜਾਊ, ਹਰੇਕ ਨੇ ਆਪਦੀ ਕਿਸਮਤ ਦਾ ਖਾਣਾ ਕਿ ਨਹੀਂ। ਉਹ ਜਾਣੀ ਕਿ ਮਿੱਤਰੋ ਤੁਸੀਂ ਦੱਸਿਓ ਮੇਰੀ ਇਹ ਸਲਾਹ ਵੀ ਜੇ ਬੰਦੇ ਨੇ ਸਿੰਜਣਾ ਹੀ ਆ, ਵੀ ਤਵੀਆਂ ਫੇਰ ਕੇ ਸਿੰਜੇ ਜਾਂ ਰੂਟਾਵੀਟਰ ਫੇਰ ਕੇ, ਜਾਂ ਵੀ ਪਹਿਲਾਂ ਸਿੰਜ ਲਵੇ। ਮੇਰੇ ਹਿਸਾਬ ਨਾਲ ਤਾਂ ਬਾਹ ਲਵੇ ਕੇਰਾਂ, ਉਹੀ ਜਿਹਾ ਮਗਰੋਂ ਕੋਈ ਨਾ ਘੱਟ ਵਾਹ ਲਵੇ ਕੇਰਾਂ, ਵੀ ਉਹਦੇ ਨਾਲ ਨਾਲ ਤਾਂ ਥੋੜ੍ਹੇ ਜਿਹੇ ਕਰਚੇ ਮਿੱਟੀ ਦੀ ਚ ਰਲ ਜਾਂਦੇ ਨੇ, ਗਲਣ ਲੱਗ ਜਾਂਦੇ ਨੇ। ਨਾਲੇ ਆਪਣੇ ਥੋੜ੍ਹੀ ਜਿਹੀ ਉਦੋਂ ਮਗਰੋਂ ਜਿਵੇਂ ਜਦ ਆਪਾਂ ਬੰਦਾ ਸੁਪਰ ਸੀਡਰ ਨਾਲ ਬੀਜਦਾ ਨਾ, ਨਾਲੇ ਸਫਾਈ ਬਹੁਤ ਆਉਂਦੀ ਆ।
ਹੂੰ, ਨਾਲੇ ਖੱਤਾ ਜਿਵੇਂ ਦੇਖਣ ਨੂੰ ਸੋਹਣਾ ਲੱਗਦਾ। ਚਲੋ ਠੀਕ ਆ ਮਿੱਤਰੋ, ਇਹ ਤੁਹਾਨੂੰ ਦੱਸਤਾ ਵੀ ਆਪਣੀ ਕਣਕ ਲੱਗ ਗਈ ਹਰੀ ਹੋਣ। ਬਾਕੀ ਤੁਹਾਨੂੰ ਇਹ ਪੂਰਾ ਕਲੀਅਰ ਕੱਲ੍ਹ ਨੂੰ ਦਿਖਾਊਂਗਾ। ਆਹ ਦੇਖੋ ਉਹੀ ਢੇਰੀ ਜਿੱਥੇ ਲਾਣੇਦਾਰ ਨੇ ਟਰੈਕਟਰ ਫਸਾਇਆ ਸੀ, ਆਹ ਤੀ ਉਹ ਵਾਲੇ ਵੀ ਇੱਥੋਂ ਦੱਗੀ ਜੀ ਉੱਚੀ ਰਹੇਗੀ ਥੋੜੀ ਜੀ ਇਹ। ਜਿੱਥੇ ਤੁਸੀਂ ਉਹ ਪਿਛਲਾ ਵਲੌਗ ਦੇਖਿਆ ਹੋਊਗਾ, ਉਹਤੇ ਆਪਣੇ ਸਾਰਿਆਂ ਤੋਂ ਵੱਧ ਵਿਊ ਆਏ ਨੇ ਹੁਣ ਤੱਕ ਉਹ ਵਲੌਗ ਤੇ। ਜੇ ਤੁਸੀਂ ਨਹੀਂ ਦੇਖਿਆ ਤਾਂ ਪਿੱਛੇ ਜਾ ਕੇ ਦੇਖ ਲਿਓ। ਚਾਰ ਪੰਜ ਪੰਜ ਦਿਨ ਹੋ ਗਏ ਪਾ ਪਾਇਆ, ਛੇ ਦਿਨ ਹੋ ਗਏ ਹੋਣਗੇ ਉਹ ਪਾਏ ਨੂੰ। ਹਾਂ ਠੀਕ ਆ ਮਿੱਤਰੋ, ਹੁਣ ਪੱਟ ਲਈਏ ਚਾਰ ਚਾਰ ਪੱਟ ਕੇ ਚੱਲਦੇ ਆ ਘਰੇ। ਇੱਕ ਤੁਹਾਨੂੰ ਅੱਜ ਹੋਰ ਨਵੀਂ ਚੀਜ਼ ਦਿਖਾਊਂਗਾ, ਮੁੰਡੇ ਦੇ ਸਕੂਲ 'ਚ ਹੈਗਾ ਫੰਕਸ਼ਨ, ਉੱਥੇ ਫੰਕਸ਼ਨ ਤੇ ਚੱਲਾਂਗੇ, ਉੱਥੇ ਚੱਲ ਕੇ ਦਿਖਾਵਾਂਗੇ ਤੁਹਾਨੂੰ। ਉੱਥੇ ਪੁਰਾਣਾ ਕਲਚਰ ਕੁਲਚਰ ਖਾਸਾ ਕੁਛ ਹੁੰਦਾ, ਤੁਹਾਨੂੰ ਸਾਰਾ ਉਹ ਵੀ ਚੈੱਕ ਕਰਾਵਾਂਗੇ ਉੱਥੇ ਜਾ ਕੇ। ਚਲੋ ਠੀਕ ਆ, ਹੁਣ ਫਿਰ ਮੈਂ ਮਿਲਦੇ ਆਪਾਂ ਮਗਰੋਂ। ਹਾਂ ਵੀ ਮਿੱਤਰੋ, ਹੁਣ ਚੱਲਦੇ ਆਪਾਂ ਮਰੇਲਕੋਟਲੇ। ਮਰੇਲਕੋਟਲੇ ਆਪਾਂ ਤਾਂ ਜਾਂਦੇ ਆ, ਤਰਨ ਦੇ ਸਕੂਲ 'ਚ ਹੈਗਾ ਫੰਕਸ਼ਨ। ਆਹ ਦੇਖੋ ਇਹ ਵੀ ਤਿਆਰ ਹੋਇਆ ਫਿਰਦਾ ਇੱਧਰ। ਕਰਦੇ ਆ ਗੱਡੀ ਸਟਾਰਟ। ਤੁਹਾਨੂੰ ਉੱਥੇ ਫੰਕਸ਼ਨ 'ਚ ਖਾਸਾ ਕੁਛ ਹੁੰਦਾ। ਮੈਂ ਕਿਹਾ ਚੱਲ ਹੋਰ ਨਹੀਂ, ਅੱਜ ਖੇਤ ਵਾਲਾ ਦਾ ਕੰਮ ਹੈ ਨਹੀਂ, ਤੇ ਮੈਂ ਕਿਹਾ ਚੱਲ ਫੰਕਸ਼ਨ ਦਿਖਾ ਦਈਏ। ਭਲਵਾਨ ਕਹਿੰਦਾ ਮੈਂ ਮਾੜਾ ਸ਼ਹਿਰ ਨੂੰ ਜਾਣਾ, ਇਹ ਕਹਿੰਦਾ ਮੈਨੂੰ ਬਾਈਪਾਸ ਤੇ ਤਾਰ ਦਿਓ। ਚੱਲ ਇਹਨੂੰ ਬਾਈਪਾਸ ਤੇ ਤਾਰ ਦੂੰ। ਬਾਕੀ ਦੇਖ ਲਓ, ਪਤਾ ਨਹੀਂ ਕੀ ਖਾਦਾ, ਗੱਡੀ ਤੇ ਗਿੱਲੀ ਲੀਰ ਮਾਰ ਕੇ ਸੁੱਕਾ ਕੱਪੜਾ ਮਾਰ ਕੇ ਐਨ ਚਮਕਾ ਤੀ। ਹਾਂ ਬਾਕੀ ਚਲੋ ਠੀਕ ਆ, ਕਰਦਾ ਇਹਨੂੰ ਸਟਾਰਟ, ਚੱਲਦੇ ਆ ਹੁਣ ਆਪਾਂ, ਮਿਲਦਾ ਤੁਹਾਨੂੰ ਰਾਹ 'ਚ। ਠੀਕ ਆ ਮਿੱਤਰੋ।
ਸਾਰੇ।
ਮਿੱਤਰੋ ਤੁਰਪੇ ਦੀ ਪਿੰਡੋਂ ਪਹੁੰਚਣ ਵਾਲੇ ਆ ਸਕੂਲ 'ਚ, ਸਾਹਮਣੇ ਸਕੂਲ ਹੀ ਆ ਗਿਆ ਤਰਨ ਦਾ। ਹੁਣ ਤੁਹਾਨੂੰ ਅੰਦਰ ਚੱਲ ਕੇ ਵੀ ਦਿਖਾਉਣਾ। ਦੇਖੋ ਗੱਡੀਆਂ ਤਾਂ ਖਾਸੀਆਂ ਖੜੀਆਂ ਨੇ, ਪਾਰਕਿੰਗ ਮੈਨੂੰ ਲੱਗਦਾ ਇੱਧਰ ਬਾਹਰ ਹੀ ਬਣਾਈ ਹੋਈ ਆ। ਆਹ ਦੇਖੋ ਉਰੇ ਲਾ ਦੇਣੇ, ਨਹੀਂ ਹੋ ਦੇ ਉੱਥੇ ਲਾ ਦੇਣੇ ਗਾਹਾਂ।
ਆ ਗਏ ਭਰਾਵੋ ਸਕੂਲ ਚ, ਚੱਲਦੇ ਆ ਅੰਦਰ, ਦਿਖਾਉਣਾ ਤੁਹਾਨੂੰ ਅੰਦਰ ਚੱਲ ਕੇ।
ਦੇਖਦਾ ਮਿੱਤਰੋ ਗੱਡੀ ਲਾਦਾ ਤੁਹਾਨੂੰ, ਫਿਰ ਮਿਲਦੇ ਆ। ਬਾਕੀ ਆ ਗਏ ਸਕੂਲ। ਤਰਨ ਹੁਣੀ ਮੈਨੂੰ ਲੱਗਦਾ ਚਲੇ ਗਏ ਅੰਦਰ, ਨਹੀਂ ਉਹ ਖੜੇ ਨੇ ਸਾਹਮਣੇ। ਚਲੋ ਚੱਲਦੇ ਆ ਅੰਦਰ, ਅੰਦਰ ਚੱਲ ਕੇ ਦਿਖਾਉਣਾ ਤੁਹਾਨੂੰ। ਕਰੋ ਮਿੱਤਰੋ ਐਂਟਰੀ ਚੈੱਕ, ਫੰਕਸ਼ਨ ਦੀ ਐਂਟਰੀ ਤਾਂ ਵਧੀਆ ਆ ਲਾਇਆ ਹੁਣ ਪੜਦੇ ਪੁੜਦੇ ਵਧੀਆ ਹਨ ਪੂਰੇ। ਮੈਂ ਤਾਂ ਆਇਆ ਪਹਿਲੀ ਵਾਰੀ ਨਹੀਂ ਆ, ਉਹ ਪਹਿਲਾਂ ਤਾਂ ਹੁੰਦੇ ਰਹਿੰਦੇ ਨੇ, ਪਰ ਇਹੀ ਆਉਂਦੇ ਹੁੰਦੇ ਸੀ ਪਹਿਲਾਂ, ਮੈਂ ਨਹੀਂ ਕਦੇ ਦੇਖਿਆ। ਕਰੋ ਮਿੱਤਰੋ ਚੈੱਕ ਗਾਹਾਂ ਮੇਨ ਐਂਟਰੀ, ਬਾਕੀ ਤੁਹਾਨੂੰ ਅੱਗੇ ਚੱਲ ਕੇ ਗਾਹਾਂ ਦਿਖਾਉਣਾ। ਕਰੋ ਆ ਗਾਹਾਂ ਅੰਦਰ ਆ ਕੇ। ਆ ਇੱਧਰ ਆ ਗਾਣੇ ਤੇ ਚੱਲਦੇ ਨੇ, ਕਿਤੇ ਵੀਡੀਓ ਤੇ ਕਾਪੀਰਾਈਟ ਵੀ ਨਾ ਆ ਜੇ। ਇਹ 'ਚ ਮਿੱਤਰੋ ਬੋਲਣਾ ਵੀ ਜ਼ਰੂਰੀ ਆ, ਨਹੀਂ ਫਿਰ ਜੇ ਵੀਡੀਓ ਤੇ ਕਾਪੀਰਾਈਟ ਹੈਗਾ ਗਾਣੇ ਚੱਲਦੇ ਕਰਕੇ ਤਾਂ ਵੀ ਔਖਾ। ਦਿਖਾਉਣਾ ਤੁਹਾਨੂੰ ਅੰਦਰ ਚੱਲ ਕੇ।
Of Barbie, a world where dreams come true, where everything is pink and shiny, and where happiness never ends.
ਕਰੋ ਮਿੱਤਰੋ Check, ਭੀੜ ਤਾਂ ਖਾਸੀ ਆ।
Our tiny tots are all set to make this stage come alive with their bright costumes, cute smiles, and graceful dance moves.
ਬਾਕੀ ਇੱਧਰ ਆ ਸਟਾਲਾਂ ਜਿਹੀਆਂ ਲੱਗੀਆਂ ਹੋਈਆਂ ਨੇ।
Each
ਕਰੋ ਚੈੱਕ ਮਿੱਤਰੋ, ਜਵਾਕ ਉਹ ਦੇਖੋ ਸਟੇਜ ਤੇ ਪਰਫਾਰਮੈਂਸ ਕਰਦੇ ਨੇ।
ਭੀੜ ਬਾਕੀ ਖਾਸੀ ਆ। ਤੁਹਾਨੂੰ ਇੱਧਰੋਂ ਦਿਖਾਉਣਾ, ਖੜ ਜਾਓ। ਆ ਦੇਖੋ ਮਿੱਤਰ, ਇੱਕ ਆ ਜਿਵੇਂ ਫੋਟੋਆਂ ਖਿਚਾਉਣ ਨੂੰ ਇੱਕ ਆਹ ਬਣਿਆ ਹੋਇਆ, ਇੱਕ ਆਹ ਲਵੇ ਵੀ ਜੇ ਕਿਸੇ ਨੇ ਫੋਟੋ ਖਿਚਾਉਣੀ ਆ, ਲੋਕ ਲਵੇ ਖੜ ਕੇ ਫੋਟੋਆਂ ਖਿਚਾਉਂਦੇ ਨੇ। ਗੇਟ ਚ ਅੰਦਰ ਐਂਟਰ ਨੂੰ ਉਹਦੇ ਅੰਦਰ ਇੱਕ ਪਾਸੇ ਦੁਕਾਨਾਂ ਜਿਹੀਆਂ ਲੱਗੀਆਂ ਨੇ, ਕਰੋ ਚੈੱਕ। ਇੱਕ ਉਹਦੇ ਉੱਧਰ ਸਾਈਕਲ ਜਿਹਾ ਖੜਾ, ਬਾਕੀ ਲੋਕ ਕੁਛ ਆਈ ਜਾਂਦੇ ਨੇ, ਕੁਛ ਜਾਈ ਜਾਂਦੇ ਨੇ, ਇੰਨੀ ਭੀੜ ਨਹੀਂ ਹੈਗੀ। ਕਰੋ ਚੈੱਕ, ਆਹ ਦੇਖੋ ਇੱਕ ਆ ਸਾਈਕਲ ਜਿਹਾ ਖੜਾ, ਜਿਵੇਂ ਪੰਜਾਬੀ ਕਲਚਰ ਤਾਂ ਮੈਨੂੰ ਲੱਗਦਾ ਤਾਂ ਨਹੀਂ ਕਿਸੇ ਪਾਸੇ ਕਲਚਰ ਇਹ। ਦਿਖਾਉਣਾ ਤੁਹਾਨੂੰ ਅੰਦਰ ਇੱਕ ਪਾਸੇ ਸਟਾਲਾਂ ਜਿਹੀਆਂ ਲੱਗੀਆਂ ਹੋਈਆਂ ਨੇ, ਦੇਖਿਓ। ਕਰੋ ਚੈੱਕ, ਆਹ ਦੇ ਇੱਧਰ ਇੱਕ ਪਾਸੇ ਸਟਾਲਾਂ ਨੇ। ਦਿਖਾਣਾ ਮਿੱਤਰੋ, ਬਾਹਰ ਦੇਖੋ ਬਹੁਤ ਖੜਾ ਵਾਧੂ। ਊਂ ਬਾਹਰੋਂ ਦੇਖਣ ਨੂੰ ਭੀੜ ਬਹੁਤ ਲੱਗਦੀ ਆ, ਊਂ ਅੰਦਰ ਇੰਨੀ ਨਹੀਂ ਹੈਗੀ, ਤੁਹਾਨੂੰ ਦਿਖਾਈ ਹੋਈ ਆ ਮੈਂ। ਦੇਖੋ ਮੋਟਰ ਹੀ ਮੋਟਰਸਾਈਕਲ, ਗੱਡੀਆਂ ਬਾਕੀ ਕੋ ਉਧਰ ਮੂਹਰੇ ਖੜੀਆਂ ਨੇ। ਵੀ ਮਿੱਤਰੋ ਆਪ ਮੈਂ ਤਾਂ ਆ ਗਿਆ ਸੀ ਯਾਰ ਗੱਡੀ 'ਚ। ਹਾਂ, ਮੈਨੂੰ ਤਾਂ ਕੋਈ ਇੰਨਾ ਖਾਸ ਲੱਗਿਆ ਨਹੀਂ, ਮੈਂ ਤੁਹਾਨੂੰ ਦਿਖਾਇਆ ਹੀ ਆ ਜਿਹੜਾ ਜਿਹੜਾ ਕੁਝ ਹੈਗਾ ਸੀ ਉਹ 'ਚ, ਤੁਸੀਂ ਦੇਖਿਆ ਹੀ ਆ ਭਰਾਵਾਂ ਨੇ ਮੇਰਿਆਂ ਨੇ, ਹਨਾ। ਬਾਕੀ ਹਲੇ ਮ- ਜਵਾਕ ਨਾਲ ਇੱਕ ਘਰ ਦੇ ਅੰਦਰ ਹੀ ਨੇ, ਉਹਨਾਂ ਨੂੰ ਵੀ ਆ ਜਾਣ ਤੋਂ ਫਿਰ ਆਪਾਂ ਚੱਲਦੇ ਆਂ। ਜਿਹੜਾ ਕੁਝ ਹੈਗਾ ਸੀ ਉਹ ਆਪਾਂ ਤੁਹਾਨੂੰ ਦਿਖਾਤਾ, ਹੁਣ ਆਪਾਂ ਤੁਹਾਨੂੰ ਚੱਲ ਦੋ ਚਲੋ ਰਾਹ ਚੱਲ ਕੇ ਉਧਰ ਨੂੰ ਮਿਲਦੇ ਆਂ। ਠੀਕ ਆ ਮਿੱਤਰੋ, ਚਲੋ ਮਿੱਤਰੋ ਹੁਣ ਚੱਲਦੇ ਆ ਘਰ ਨੂੰ। ਆ ਗਏ ਜਵਾਕ ਅੰਦਰੋਂ, ਮੈਨੂੰ ਤਾਂ ਆ ਬੈਠੇ ਨੂੰ ਯਾਰ ਇੱਥੇ ਖਾਸਾ ਟਾਈਮ ਹੋ ਗਿਆ, ਉਹਦੇ ਟਾਈਮ ਤਾਂ ਲੱਗਿਆ ਨਹੀਂ। ਹੁਣ ਦੇਖ ਲਓ ਆਲੇ ਦੁਆਲੇ ਕਾਫੀ ਗੱਡੀਆਂ ਬਾਗੀਆਂ, ਹੁਣ ਉਹ ਵੀ ਆ ਗਏ, ਉਹ ਵੀ ਚੱਲਦੇ ਆ। ਚਲੋ ਉਹਨਾਂ ਨੂੰ ਬਿਠਾਉਂਦੇ ਆ, ਕਰਦੇ ਆ ਇਹਨੂੰ ਸਟਾਰਟ। ਚਲੋ ਠੀਕ ਆ ਮਿੱਤਰੋ, ਚੱਲਦੇ ਆ। ਕਰੋ ਚੈੱਕ ਮਿੱਤਰੋ, ਜਾਈ ਜਾਂਦੇ ਆ। ਅੱਜ ਯਾਰ ਜਾਮ ਮਰੀਲ ਕੋਲ ਆ, ਠੰਡੀ ਸੜਕ ਤੇ ਵੀ ਬਹੁਤ ਲੱਗਿਆ ਹੋਇਆ ਸੀ, ਅਸੀਂ ਤਾਂ ਥੋੜਾ ਸਾਈਡ ਤੋਂ ਨਿਕਲਿਆ ਏ। ਬਾਕੀ ਪਹੁੰਚਣ ਵਾਲੇ ਹਾਦਾ ਨਾਰਾ ਗੁਰਦੁਆਰੇ ਕੋਲੇ। ਕਰੋ ਚੈੱਕ, ਮੂਹਰੇ ਰੋਡਵੇਜ਼ ਜਾਂਦੀ ਆ, ਖਤਰੋਂ ਕੇ ਖਿਲਾੜੀ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਇਹਨਾਂ ਤੋਂ ਨਾ ਮੂਹਰੇ ਮਾਰੇ ਕੱਢਿਆ ਕਰੋ, ਇਹ ਤਾਂ ਬਾਹਲੀ ਪੁੱਠੀ ਚਲਾਉਂਦੇ ਨੇ। ਤੁਹਾਨੂੰ ਹਾਦਾ ਨਾਰਾ ਗੁਰਦੁਆਰਾ ਦਿਖਾਵਾਂ, ਉੱਤੇ ਆਪਣਾ ਦਿਖਾਉਣਾ ਰਹਿ ਗਿਆ ਸੀ। ਇੱਕ ਮਿੰਟ ਖੜੋ, ਬੱਸ ਨੂੰ ਮਾੜਾ ਗਾਹਾਂ ਹੋ ਜਾਣ ਦਿਓ। ਦੇਖੋ ਮਿੱਤਰੋ, ਸ੍ਰੀ ਹਾਦਾ ਨਾਰਾ ਸਾਹਿਬ ਗੁਰਦੁਆਰਾ, ਕਰ ਲਓ ਦਰਸ਼ਨ ਜਿਹੜੇ ਭਰਾ ਨੇ ਕਰਨੇ ਨੇ। ਅੱਜ ਤਾਂ ਤੁਹਾਨੂੰ ਸਾਰਾ ਦਿਖਾਤਾ, ਉਦੋਂ ਨਾ ਮੈਂ ਥੋੜਾ ਕੈਮਰਾ ਗਾਹਾਂ ਜਾ ਕੇ ਔਨ ਕਰਿਆ ਸੀ ਤਾਂ ਹੋ ਗਿਆ ਸੀ। ਵਾਹਿਗੁਰੂ ਮਾਲਕਾ ਸੁੱਖ ਰੱਖੀ। ਠੀਕ ਆ ਮਿੱਤਰੋ, ਚੱਲਦੇ ਆਂ ਪਿੰਡ ਨੂੰ, ਪਿੰਡ ਚੱਲ ਕੇ ਮਿਲਦੇ ਆਂ ਹੁਣ। ਲਓ ਵੀ ਮਿੱਤਰੋ, ਵੜ ਗਏ ਪਿੰਡ ਆ। ਉਹ ਦੇਖੋ ਆਪਣੇ ਸਾਹਮਣੇ ਗੁਰਦੁਆਰਾ ਆਪਣੇ, ਜਾਣੀ ਕਿ ਆਹ ਜਦ ਆ ਜਾਂਦਾ ਆਪਣਾ ਪਿੰਡ ਆ ਜਾਂਦਾ ਸਰੌਦ। ਸਾਡੇ ਗੁਰਦੁਆਰੇ ਵੀ ਦੋ ਨੇ, ਇੱਕ ਤਾਂ ਆਹ ਦੇਖੋ ਸਾਹਮਣੇ ਆ, ਇੱਕ ਸਾਡੇ ਉਧਰਲੇ ਪਾਸੇ ਆ। ਚਲੋ ਹੁਣ ਘਰੇ ਚੱਲ ਕੇ ਮਿਲਦੇ ਆ। ਕਰੋ ਮਿੱਤਰੋ ਚੈੱਕ, ਹੋ ਗਿਆ ਚਵਾਈ ਦਾ ਟਾਈਮ। ਇਹਦਾ ਵੀ ਤੁਹਾਨੂੰ ਦੱਸਾਂ, ਇਹਦੇ ਆਹ ਲੱਗਿਆ ਹੁੰਦਾ ਪਲਸੀਟਰ, ਇਹ ਇਹਦੇ ਜਾਣੀ ਕਿ ਬਾਸਨਾ ਆਉਂਦੀਆਂ ਨੇ, ਟਿਕ ਟਿਕ ਕਰਦਾ ਜਿਹੜਾ ਆਹ ਇਹ ਥਣਾਂ ਤੇ ਚੜ੍ਹ ਕੇ ਦੋ ਪਰਲੇ ਥਣ, ਦੋ ਇੱਧਰਲੇ ਥਣ, ਫਿਰ ਇਹ ਜਾਣੀ ਕਿ ਪਹਿਲਾਂ ਉਹ ਦੋ ਥਣਾਂ 'ਚ ਧਾਰਾਂ ਪੈਂਦੀਆਂ ਨੇ, ਫਿਰ ਇੱਧਰਲੇ 'ਚ ਐਂ ਕਰਕੇ ਧਾਰਾਂ ਚੋਂਦੀਆਂ, ਜਿਵੇਂ ਐਂ ਹਿੱਲਦੀ ਹੁੰਦੀ ਆ। ਬਾਕੀ ਜਿਹੜੀ ਉਹ ਸਾਹਮਣੇ ਆ ਦੇਖੋ ਮੋਟਰ ਲੱਗੀ ਹੋਈ ਆ, ਵੈਕਿਊਮ ਬਣਾਉਂਦੀ ਆ, ਹਵਾ ਖਿੱਚਦੀ ਆ ਜਾਣੀ ਕਿ ਅੰਦਰ ਨੂੰ, ਤਾਂ ਇਹ ਧਾਰਾਂ ਚੋਂਦੀ ਆ। ਚਲੋ ਚੋ ਲਈਏ, ਫਿਰ ਮਿਲਦੇ ਆ। ਬਾਕੀ ਕਦੇ ਸਮਾਰ ਕੇ ਫਿਰ ਡਿਟੇਲ 'ਚ ਕਦੇ ਫੇਰ ਦੱਸਾਂਗੇ। ਹੁਣ ਆਹ ਦੇਖੋ ਪਾਈਪ ਚ ਆਉਂਦਾ ਦੁੱਧ ਦੀ ਨਾ, ਆਹ ਦੇਖੋ, ਆ ਕੌਲੀ ਜਿਹਾ ਦੋ ਥਣਾਂ ਚੋਂ ਪਰਲਿਆਂ ਚੋਂ, ਦੋ ਥਣਾਂ ਚੋਂ ਇੱਧਰਲਿਆਂ ਚੋਂ। ਆਹ ਪ੍ਰੈਸ਼ਰ ਵਾਲਾ ਪੈਪ ਆ, ਦੁੱਧ ਵਾਲਾ ਪੈਪ ਆ। ਇਹਨਾਂ ਚ ਇਹ ਚ ਦੁੱਧ ਆਉਂਦਾ, ਇਹ ਚ ਪ੍ਰੈਸ਼ਰ ਆਉਂਦਾ ਐ ਕਰਕੇ ਮੇਰਾ ਢੋਲੀ ਜਾਂਦਾ ਦੁੱਧ। ਆਹ ਪ੍ਰੈਸ਼ਰ ਆ, ਜਾਣੀ ਕਿ ਵੈਕਿਊਮ ਦਿੰਦਾ। ਆਹ ਪੈਪ ਉਹ ਦੇਖੋ ਉੱਧਰ ਲਾਇਆ ਹੋਇਆ, ਇਹ ਐ ਫੀਟਿੰਗ ਪਾਈ ਹੁੰਦੀ ਆ। ਆਹ ਦੇਖੋ, ਇਹ ਸਾਰੀ ਉੱਥੋਂ ਆਉਂਦੀ ਆ ਉਧਰੋਂ ਕੰਨੀ ਤੋਂ। ਆਹ ਦੇ ਤਿੰਨ ਡੰਡੀ ਇਹਦੀਆਂ ਲਾਈਆਂ ਹੋਈਆਂ ਨੇ ਸਾਡੀਆਂ। ਠੀਕ ਆ ਮਿੱਤਰੋ, ਆਹ ਦੇਖੋ ਮਿੱਤਰੋ, ਆਹ ਚੀਜ਼ ਹੁੰਦੀ ਆ। ਹੁਣ ਆਪਾਂ ਉਹ ਵੈੜੀ ਚੋਲੀ, ਆ ਵੀ ਚੋਲੀ, ਇਹਦੇ ਥਣ ਤੋਂ ਤੇ ਇਹਦੇ ਲਾਉਨੇ ਆ ਬਸ। ਆਹ ਦੇਖੋ, ਆਹ ਇਹਦੇ ਥੱਲੇ ਬਟਨ ਹੁੰਦਾ, ਇਹ ਕੰਮ ਕਰਦਾ ਹੁੰਦਾ। ਆਹ ਦੇਖਿਓ, ਇਹ ਹੁਣ ਬਾਜ ਕਰੂ ਜੇ ਦੱਬੂ ਕਿਉਂ। ਆਹ ਦੇ ਐ ਮਗਰ ਹਟ ਜਾਂਦਾ, ਗ੍ਰੈਬ ਗੈਸ ਬਣ ਜਾਂਦਾ। ਚਲੋ ਲਾ ਦੇ ਇਹਦੇ ਵੀ ਤੁਹਾਨੂੰ ਲਾ ਕੇ ਦਿਖਾਉਣਾ। ਦੇਖੋ ਮਿੱਤਰੋ, ਕਰੋ ਚੈੱਕ। ਉਹ ਜਿਹੜੀ ਟੈਂਕੀ ਲੱਗੀ ਹੋਈ ਆ, ਉਹ ਵੈਕਿਊਮ ਬਣਾਉਂਦੀ ਆ, ਉਹ ਤਾਂ ਉਹਦੇ ਮੋਟਰ ਲੱਗੀ ਆ। ਆ ਐ ਪੈਪ ਆਉਂਦਾ ਆਪਣੇ, ਇੱਕ ਨਿਊਜ਼ ਲਾ ਆ ਗਈ ਇਹਦੀ, ਇੱਕ ਆ ਆ ਗਈ, ਦੂਜੀ ਆ ਆ ਗਈ। ਠੀਕ ਆ, ਬਾਕੀ ਜੇ ਭਰਾਵਾਂ ਨੂੰ ਫਿਰ ਵੀ ਨਹੀਂ ਸਮਝ ਲੱਗੀ, ਦੱਸ ਦਿਓ, ਮੈਂ ਕਦੇ ਹੋਰ ਵੀਡੀਓ ਦੱਸ ਦਾਂਗੇ, ਫਿਰ ਇਹ ਵੀਡੀਓ ਬਾਹਲੀ ਲੰਬੀ ਹੋ ਜੂ। ਠੀਕ ਆ ਮਿੱਤਰੋ, ਆਹ ਦੇਖੋ ਨਾ, ਐ ਚੱਲਦੀਆਂ ਟਿਕ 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 ਕਰਦੀ ਹੁੰਦੀ ਆ। ਇਹਨੂੰ ਆਪਾਂ ਘੱਟ ਵੱਧ ਵੀ ਕਰ ਸਕਦੇ ਹਾਂ ਇਹਦੀ ਟਿਕ ਟਿਕ ਨੂੰ ਵੀ, ਹੌਲੀ ਵੀ ਚੋ ਸਕਦੇ ਹਾਂ, ਤੇਜ਼ ਵੀ ਚੋ ਸਕਦੇ ਹਾਂ। ਹਾਂ ਮਿੱਤਰੋ, ਧਾਰਾਂ ਆਪਾਂ ਨੇ ਚੋਲੀਆਂ ਤੁਹਾਨੂੰ ਮੈਂ ਦਿਖਾਈ ਅੱਜ ਨਾ ਮਸ਼ੀਨ ਨਾਲ ਚੋਣਾ ਨੇ। ਹੁਣ ਆਪਾਂ ਲੱਗੇ ਬੈੜੀਆਂ ਨੂੰ ਪਾਣੀ ਪਿਲਾਉਣ। ਕਰੋ ਜੇ ਇੱਕ ਇੱਕੋ ਲਾਣੇਦਾਰ ਖੋਲੀ ਆਉਂਦਾ ਬਸ ਬੈੜੀ, ਇੱਕ ਮੈਂ ਖੋਲੀ ਖੜਾ, ਇੱਕ ਆਹ ਆ ਗਿਆ। ਸਿਆਲ ਦਾ ਟਾਈਮ, ਗੱਚਕ ਵੀ ਖਾਣ ਲੱਗ ਗਏ ਮਸ਼ੀਨ। ਬਾਕੀ ਦੇਖੋ, ਉਹ ਇੰਨੀ ਆਹ ਚੀਜ਼ ਐ ਆ ਜਾਂਦੀ ਇੱਧਰ, ਜਿਵੇਂ ਆ ਦੇਖੋ, ਆਹੀ ਚੋਣੀ ਹੁੰਦੀ ਆ ਇਹ, ਉਹ ਪਾਈਪ ਚੜ ਕੇ। ਤੁਹਾਨੂੰ ਮੈਂ ਬਾਕੀ ਦੱਸਿਆ ਹੀ ਆ। ਚਲੋ ਹੁਣ ਪਾਣੀ ਪੂਣੀ ਪਿਲਾ ਲਈਏ ਫਿਰ। ਠੀਕ ਆ, ਮਿਲਦੇ ਆ ਆਪਾਂ। ਠੀਕ ਆ ਮਿੱਤਰੋ, ਆਪਾਂ ਨੇ ਧਾਰਾਂ ਧੂਰਾਂ ਚੋਲੀ ਜਾਂਦੀ ਆ ਨਾ ਉਦੋਂ ਸ਼ਾਮ ਜਿਹੇ ਦੇ ਟਾਈਮ ਤੇ ਆਪਾਂ ਇਹ ਬਲੌਗ ਨੂੰ ਕਰਦੇ ਆ ਆਪਣੇ ਨੂੰ ਇੱਥੇ ਹੀ ਐਂਡ। ਉਮੀਦ ਹੈ ਅੱਜ ਦਾ ਬਲੌਗ ਸਾਰੇ ਭੈਣ ਭਾਈਆਂ ਨੂੰ ਨਾ ਪਸੰਦ ਆਇਆ ਹੋਊ। ਜੇ ਕੁਝ ਵੀ ਬਲੌਗ 'ਚ ਪਸੰਦ ਲੱਗਿਆ ਹੋਵੇ ਤਾਂ ਆਪਣੀ ਵੀਡੀਓ ਨੂੰ ਕਰ ਦਿਓ ਲਾਈਕ, ਨਾਲ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਨਾਲੇ ਬੈਲ ਆਈਕਨ ਨੂੰ ਕਰ ਲਿਓ ਪ੍ਰੈਸ। ਮਿੱਤਰੋ, ਵੀਡੀਓ ਨੂੰ ਜਰੂਰ ਲਾਈਕ ਕਰ ਦਿਓ। ਕੱਲ੍ਹ ਆਪਾਂ ਮਿਲਦੇ ਹਾਂ ਇੱਕ ਨਵੇਂ ਬਲੌਗ ਦੇ ਨਾਲ, ਚੜ੍ਹਦੀ ਸਵੇਰ ਦੇ ਨਾਲ। ਠੀਕ ਆ ਮਿੱਤਰੋ, ਸਾਰੇ ਭਰਾਵਾਂ ਦਾ ਧੰਨਵਾਦ। ਓਕੇ ਬਾਏ। ਠੀਕ ਆ ਮਿੱਤਰੋ, ਗੁੱਡ ਨਾਈਟ, ਓਕੇ ਬਾਏ। ਸਾਰੇ ਭਰਾਵਾਂ ਦਾ ਧੰਨਵਾਦ ਬਲੌਗ ਦੇਖਣ ਲਈ।